ਆਹ ਦੇਖ ਸਕਦੇ ਹੋ ਤੁਸੀਂ ਕਿਵੇਂ ਸਿਖਰ ਦੁਪਹਿਰੇ ਅੰਗੂਰਾਂ ਦੀ ਚੋਰੀ ਹੋ ਰਹੀ ਹੈ। ਇਹਨਾਂ ਨੂੰ ਪਤਾ ਨਹੀਂ ਲੱਗਿਆ ਹੈਗਾ, ਮੈਂ ਨਾ ਕੈਮਰੇ ਤੋਂ ਸਿੱਧੀ ਰਿਕਾਰਡਿੰਗ ਲੈ ਰਿਹਾ। ਜਿਹੜੇ ਵਧੀਆ ਵਧੀਆ ਨੇਗੇ, ਮਤਲਬ ਉਹ ਤੋੜ ਕੇ ਇਹ ਖਾ ਰਹੇ ਨੇਗੇ। ਅਸੀਂ ਹੁਣ ਇਹ ਰੂਲ ਬਣਾ ਦੇਣਾ ਵੀ ਜਿਹੜੀ ਤੁੜਾਈ ਆ ਅੰਗੂਰਾਂ ਦੀ, ਹਫ਼ਤੇ ਦੇ ਵਿੱਚ ਇੱਕ ਬੁੱਧਵਾਰ ਨੂੰ ਇੱਕ ਦਿਨ ਹੀ ਰੱਖਾਂਗੇ ਆਪਾਂ। ਹਾਂ, ਇੱਕ ਦਿਨ ਹਫ਼ਤੇ ਦੇ ਵਿੱਚ ਵੀ ਕਟਾਈ ਕਰਿਆ ਕਰਾਂਗੇ। ਆਹ ਤਾਂ ਬਾਹਲਾ ਧੱਕਾ ਗਾ। ਆਹ ਦੇਖੋ ਕਿਵੇਂ ਖਾਂਦੇ ਨੇਗੇ ਚੁਗ ਚੁਗ ਕੇ, ਜਿਹੜੇ ਮਤਲਬ ਜਿੱਥੇ ਜਿੱਥੇ ਹੈ ਨਾ ਪੱਕੇ ਹੋਏ ਅੰਗੂਰ ਨੇ, ਉਹ ਚੁਗ ਚੁਗ ਕੇ ਬੰਦਾ ਖਾ ਰਿਹਾ ਹੈਗਾ। ਹੁਣ ਅਸੀਂ ਉੱਥੇ ਲਿਖ ਕੇ ਹਦਾਇਤਾਂ ਲਾ ਦੇਣੀਆਂ ਨੇ ਵੀ ਭਾਈ ਪੌੜੀ ਲਾ ਕੇ ਨਹੀਂ ਕਿਸੇ ਨੇ ਤੋੜਨੇ, ਨੰਬਰ 2 'ਤੇ ਅੱਡੀਆਂ ਚੱਕ ਕੇ ਨਹੀਂ ਤੋੜਨੇ ਕਿਸੇ ਨੇ ਅੰਗੂਰ। ਆਹ ਦੇਖੋ ਕੀ ਕੁਛ ਹੋ ਰਿਹਾ ਹੈਗਾ, ਐਡਾ ਧੱਕਾ ਹੋ ਰਿਹਾ, ਜ਼ੁਲਮ ਹੋ ਰਿਹਾ ਹੈਗਾ। ਇਹਨੂੰ ਕੋਈ ਪਤਾ ਨਹੀਂ ਹੈਗਾ ਵੀ ਮਤਲਬ ਕੀ ਹੋ ਰਿਹਾ। ਪਰ ਕੈਮਰਾ ਤਾਂ ਸੱਚਾਈ ਬਿਆਨ ਕਰਦਾ ਪਿਆ ਨਾ। ਹੁਣ ਜਦੋਂ ਇਹਨੇ ਅੰਦਰ ਆਉਣਾ ਹੈਗਾ, ਅੰਦਰ ਮੂੰਹ ਮਾਂਹ ਠੀਕ ਕਰਕੇ ਆਊਗੀ ਵੀ ਮੇਰਾ ਕਿਹੜਾ ਪਤਾ ਲੱਗਣਾ ਹੈ ਨਾ। ਇਹ ਮੈਂ ਤਾਂ ਵੀਡੀਓ ਬਣਾਈ ਹੈਗੀ ਵੀ ਬੰਦੇ ਫਿਰ ਮੁੱਕਰ ਜਾਂਦੇ ਆ ਬਾਅਦ ਦੇ ਵਿੱਚ, ਮਗਰ ਵੀ ਦੇਖਦੇ ਆ ਵੀ ਕਿਤੇ ਮੈਨੂੰ ਖੜ੍ਹੇ ਤਾਂ ਨਹੀਂ ਕੋਈ ਦੇਖਦਾ ਹੈਗਾ। ਆਹ ਦੇਖੋ, ਜਿੰਨੇ ਇਹ ਸਾਰੇ ਅੰਗੂਰ ਨੇ, ਇਹਨੇ ਚੁਗ ਦੇਣੇ ਹੈਗੇ ਸਾਰੇ। ਬਹੁਤ ਬੇਨਜਾਇਜ਼ ਧੱਕਾ ਹੋ ਰਿਹਾ ਹੈ। ਲੈ, ਕੋਈ ਗੱਲ ਆ ਵੀ ਚੱਲ ਇੱਕ ਅੱਧਾ ਖਾ ਲਿਆ, ਤੂੰ ਥੱਲੇ ਆ ਜਾ, ਹੈ ਨਾ। ਲੈ, ਆਹ ਦੇਖੋ, ਚੁੰਨੀ ਨਾਲ ਸਾਫ਼ ਕਰ ਕਰਕੇ ਖਾਈ ਜਾਂਦੀ ਹੈ। ਕਿੰਨਾ ਧੱਕਾ ਯਾਰ। ਕੋਈ ਤੂੰ ਮਾੜਾ ਮੋਟਾ ਪੰਛੀਆਂ ਜਨੌਰਾਂ ਵਾਸਤੇ ਵੀ ਛੱਡ ਦੇ, ਹੈ ਨਾ, ਵੀ ਚਿੜੀਆਂ ਆਉਂਦੀਆਂ ਨੇਗੀਆਂ, ਹੋਰ ਜਾਨਵਰ ਵੀ ਖਾ ਲੈਂਦੇ ਆ, ਉਹ ਵੀ ਚੁਗ ਚੁਗ ਕੇ ਖਾਈ ਜਾਂਦੇ ਆ।
ਲੈ, ਅੰਗੂਰ ਤੋੜਦੀ ਬਣਾਈ ਹੋਈ। ਹੁਣ ਤੂੰ ਖਾ ਲੈ, ਤੂੰ ਵੀ ਖਾ ਲੈ। ਕੁੜੇ, ਮੈਂ ਤਾਂ ਖਾ ਲਿਆ ਸੀ ਤੋਂ। ਕੱਲ ਉਹ ਦੇ ਕੇ ਆਈ।
ਦਿੰਦੀ ਨਹੀਂ ਉਹ ਤਾਂ, ਜਿੰਦਾ ਲਾਉਂਦੀ ਆ, ਕਹਿੰਦੀ ਜਿੰਦੇ ਲਾ ਲਾਂਗੇ।
ਕਿੱਧਰ ਭੱਗ ਗਈ ਹੁਣ?
ਹੈ ਨਹੀਂ ਘਰੇ।
ਉਧਰ ਹੀ ਆ, ਸਵਾਦ ਨਹੀਂ ਹਨਾ ਉਹ ਤਾਂ। ਉਧਰ ਪੌੜੀ ਕਰਨੀ ਪਊ।
ਦੁਬਾਰੇ ਫੇਰ ਪੌੜੀ ਲਾ ਲਈ ਇੱਧਰ ਨੂੰ ਕੰਧ 'ਤੇ।
ਲਓ ਜੀ, ਅੱਜ ਅੰਗੂਰਾਂ ਦੀ ਹੋ ਰਹੀ ਆ ਦੂਸਰੀ ਕਟਾਈ। ਇਹ ਅੰਗੂਰ ਜਾਣਗੇ ਅੱਜ ਗੁਰਲੀਨ ਦੇ ਨਾਨਕੇ ਘਰ। ਗੁਰਲੀਨ ਉੱਥੇ ਗਈ ਹੋਈ ਆ, ਅੱਜ ਮੈਂ ਜਾਣਾ ਗੁਰਲੀਨ ਨੂੰ ਲੈਣ ਦੇ ਲਈ। ਸੋ ਲਖਵੀਰ ਉਹਨਾਂ ਦੇ ਲਈ ਅੰਗੂਰ ਤੋੜ ਰਹੀ ਹੈ, ਕਿਉਂਕਿ ਵੀਡੀਓ ਵਗੈਰਾ ਦੇਖਦੇ ਰਹਿੰਦੇ ਨੇ। ਉਹ ਵੀ ਕਹਿੰਦੇ ਭਾਈ ਤੁਸੀਂ, ਅਸੀਂ ਤੁਹਾਡੀ ਵੇਲ ਦੇ ਅੰਗੂਰ ਖਾ ਕੇ ਦੇਖਣੇ ਆ। ਕਿੰਨੇ ਕੁ ਤੋੜ ਲਏ ਲਖਵੀਰ?
ਵਧੀਆ ਟੁੱਟ ਗਏ।
ਦਿਖਾਇਓ। ਲੈ ਵੀ ਇੰਨੇ ਅੰਗੂਰ ਇਹ ਟੁੱਟ ਗਏ ਨੇ। ਕਾਲੇ ਅੰਗੂਰ ਨੇ, ਇਹਨਾਂ ਦਾ ਸਵਾਦ ਹੀ ਬਹੁਤ ਧਮਾਕੇਦਾਰ ਹੈਗਾ। ਜਿਹੜਾ ਇਹਦਾ ਬੀ ਹੈ ਨਾ, ਬੀ ਦਾ ਸਵਾਦ ਬਹੁਤ ਵਧੀਆ ਹੈਗਾ।
ਲਓ ਜੀ, ਆਪਾਂ ਲੈ ਕੇ ਅੰਗੂਰ ਤੋੜ ਇੰਨੇ ਕੁ, ਜਿੰਨੇ ਕੁ ਚੱਲ ਉਤਰੇ ਉਨੇ ਵਧੀਆ ਨਾ। ਤੇ ਇਹ ਭੇਜਾਂਗੇ ਆਪਾਂ ਆਜ਼ਾਦ ਵੀਰ ਤੇ ਮਨਵੀਰ ਨੂੰ। ਤੇ ਉਹ ਕਹਿੰਦੇ ਸੀ, ਕਹਿੰਦੇ ਭੂਆ ਜੀ, ਕਹਿੰਦੇ ਸਾਨੂੰ ਵੀ ਅੰਗੂਰ ਭੇਜੋ ਤੁਹਾਡੀ।
ਇਹ ਬੰਦਾ ਹੋ ਗਿਆ ਗੁੱਸੇ, ਕਹਿੰਦਾ ਵੀ ਮੈਨੂੰ ਲੈ ਕੇ ਨਹੀਂ ਜਾਂਦੇ ਨਾਨਕੇ ਨਾਲ। ਇਹਨੂੰ ਲੈ ਕੇ, ਮੈਂ ਕਿਹਾ ਵੀ ਲੈ ਕੇ ਚੱਲਾਂਗੇ ਤੈਨੂੰ ਨਾਲ। ਆ ਰਾਣਾ ਮੇਰੇ ਨਾਲ ਜਾਊਗਾ।
ਲਓ ਜੀ, ਆਪਾਂ ਆਜ਼ਾਦ ਵੀਰ ਤੇ ਮਨਵੀਰ ਨੂੰ ਇਹਦੇ 'ਚ ਅੰਗੂਰ ਪਾ ਦਿੰਦੇ ਹਾਂ। ਤੇ ਉਹਨਾਂ ਨੂੰ ਵੀ ਐਂ ਹੋਊ ਸਾਡੀ ਭੂਆ ਨੂੰ ਕਿਹਾ ਸੀ ਸਾਨੂੰ ਅੰਗੂਰ ਭੇਜਦੇ ਨਾ। ਚੱਲ ਚਾਹੇ ਥੋੜੇ ਜਿਹੇ ਨੇ ਨਾ, ਚਲੋ ਉਹਨਾਂ ਦਾ ਜੀਜਾ ਪੂਰਾ ਹੋ ਜਾਊਗਾ।
ਹਾਂਜੀ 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 ਹਾਂਜੀ।
ਲਓ ਜੀ, ਹੁਣ ਜਾਣਗੇ ਇਹ ਗੁਰਲੀਨ ਨੂੰ ਲੈਣ। ਮੀਂਹ ਪੈਣ ਲੱਗ ਗਿਆ, ਅੱਜ ਠੰਡ ਹੋ ਗਈ ਨਾ, ਬਹੁਤ ਵਧੀਆ ਮੌਸਮ ਅੱਜ। ਤੇ ਕਿਣ ਮਿਣ ਜੀ ਦੇਖ ਬੱਦਲ ਕਿੰਨੇ ਹੋਏ ਪਏ ਨੇ, ਕਿਣ ਮਿਣ ਜੀ ਸ਼ੁਰੂ ਹੋ ਗਈ ਹੈ ਨਾ। ਵਧੀਆ ਗੱਲ ਹੈਗੀ ਜੇ ਮਾੜੀ ਮੋਟੀ ਠੰਡ ਹੋਊਗੀ ਹੈ ਨਾ। ਦੇਖੋ ਮਾੜਾ ਮਾੜਾ ਜਿਹਾ ਮੀਂਹ ਨਾਲ ਇੰਨਾ ਕੁ ਹੋ ਗਿਆ ਠੰਡਾ ਜਿਹਾ ਪਰਸੋਂ ਦਾ। ਆਪਾਂ ਵੀ ਹੁਣ ਕੱਪੜੇ ਧੋ ਲਏ, ਕੱਪੜੇ ਧੋ ਕੇ ਅੰਦਰ ਹੀ ਸੁੱਕਣੇ ਪਾਤੇ ਹੈ ਨਾ। ਕਣੀਆਂ 'ਚ ਬਿੰਦੇ ਕਦੇ ਲਾਉਣੇ ਕਦੇ ਪਾਉਣੇ ਤਾਰ 'ਤੇ ਔਖੇ ਹੋ ਜਾਂਦੇ ਆ। ਇਹ ਹਰਿਆਲੀ ਦੇਖੋ ਕਿੰਨੀ ਸੋਹਣੀ ਲੱਗਦੀ ਪਈ ਆ ਨਾ। ਜਦੋਂ ਇਹਨਾਂ 'ਤੇ ਮੀਂਹ ਜਿਹਾ ਪੈ ਜਾਂਦਾ ਉਦੋਂ ਹਨਾ ਇਹ ਪੱਤੇ ਇਹਨਾਂ ਦੇ ਸਾਫ਼ ਹੋ ਜਾਂਦੇ ਨੇ, ਕਿ ਜਿਹੜੇ ਗਰਦ ਗੱਪਾ ਪਿਆ ਹੁੰਦਾ ਰੇਤਾ ਰੂਤਾ ਹਨੇਰੀ ਦਾ, ਉਹ ਸਾਰਾ ਇਹਦੇ ਤੋਂ ਲਹਿ ਜਾਂਦਾ ਨਾ। ਤੇ ਸੋਹਣੇ ਬਹੁਤ ਲੱਗਦੇ ਹਰਿਆਲੀ ਜਿਹੀ ਘਰੇ ਆਪਦੇ।
ਆਪਣੀ ਬੇਲ ਨੇ ਚੱਕ ਲੀਆਂ ਆਲਾਂ, ਆਲਾਂ ਲੱਗ ਰਹੀਆਂ ਨੇ ਇਹਦੇ ਤੇ ਦੇਖੋ। ਆਲਾਂ ਤਾਂ ਕਈ ਵਾਰ ਲੱਗ ਗਏ ਪਰ ਸੁੱਕ ਜਿਹੇ ਜਾਂਦੇ ਆ, ਪਤਾ ਨਹੀਂ ਕੀ ਕਾਰਨ ਹੈ ਇਹਦਾ ਨਾ। ਤੇ ਆਹ ਦੇਖੋ ਇੱਧਰ ਕਿੰਨੀ ਸੋਹਣੀ ਹਰਿਆਲੀ ਇੱਧਰ ਵੀ। ਤੇ ਇਹ ਤੇ ਬੈਂਗਣੀ ਵੀ ਲੱਗ ਗਈ ਆਪਣੇ, ਤੁਹਾਨੂੰ ਦਿਖਾਉਣੇ ਆ। ਦੇਖੋ ਜੀ। ਮਸ਼ੀਨ ਆਪਣੀ ਚੱਲੀ ਜਾਂਦੀ, ਕੱਪੜੇ ਸੁਕਾਉਣੇ ਪਾਏ ਹੋਏ ਨੇ ਇਹਦੇ ਵਿੱਚ। ਇਹ ਕਹਿੰਦੇ ਨੇ ਬਾਰਿਸ਼ ਨਾਲ ਕਹਿੰਦੇ ਅੰਗੂਰ ਵੀ ਪੱਕ ਜਾਂਦੇ ਹਨਾ, ਅੰਗੂਰ ਵਧੀਆ ਹੋ ਜਾਣਗੇ ਕਹਿੰਦੇ ਹੁਣ। ਹਾਂਜੀ, ਆ ਗਈ ਅੱਜ ਸਾਡੀ ਗੁਰਲੀਨ ਤੇ ਨਵੂ, ਸਾਡੀ ਘਰ ਦੀ ਰੌਣਕ। ਤੇ ਇਹ ਗਏ ਸੀ ਆਪਣੇ ਨਾਨਕੇ ਘਰ, ਅੱਜ ਇਹਨਾਂ ਦਾ ਡੈਡੀ ਲੈ ਕੇ ਆਇਆ। ਨਬੂ ਤਾਂ ਲਾ ਕੇ ਆਈ ਹੈਗੀ ਮੈਨੂੰ ਲੱਗਦਾ 5 ਕੁ ਦਿਨ ਹੀ, ਤੇ ਗੁਰਲੀਨ ਲਾ ਆਈ ਜੀ 12-13 ਦਿਨ ਤਾਂ ਆਰਾਮ ਨਾਲ ਲਾ ਆਈ ਗੁਰਲੀਨ। ਤੇ ਗੁਰਲੀਨ ਲਾ ਆਈ 12-13 ਦਿਨ। ਅੱਜ ਇਹਨਾਂ ਦੇ ਡੈਡੀ ਇਹਨਾਂ ਨੂੰ ਲੈਣ ਗਏ ਸੀ, ਇਹ ਆ ਗਏ ਆਪਣੇ ਨਾਨਕਿਆਂ ਤੋਂ। ਤੇ ਨਾਨਕਿਆਂ ਨੇ ਜੋ ਇਹਨਾਂ ਨੂੰ ਕੱਪੜਾ ਲੀੜਾ ਦਿੱਤਾ, ਉਹ ਅਸੀਂ ਤੁਹਾਨੂੰ ਵੀਡੀਓ ਵਿੱਚ ਦਿਖਾਵਾਂਗੇ। ਤੇ ਲਓ ਜੀ ਗੁਰਲੀਨ ਬੇਟਾ, ਸਤਿ ਸ਼੍ਰੀ ਅਕਾਲ ਬੋਲੋ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਜੋ ਆ ਇਹਨਾਂ ਦੇ ਕੱਪੜੇ ਪਾਏ ਹੋਏ ਨੇ, ਇਹਨਾਂ ਦੀ ਨਾਨੀ ਜੀ ਨੇ ਇਹਨਾਂ ਨੂੰ ਸਿਲਾਈ ਕਰਕੇ ਇਹਨਾਂ ਦੇ ਪਾਤੇ ਹਨਾ, ਦੋਨੇ ਭੈਣਾਂ ਦੇ। ਤੇ ਇੱਧਰ ਸਾਡੇ ਲਈ ਕੱਪੜੇ ਭੇਜੇ ਸੀ ਇਹਨਾਂ ਨੇ, ਤੇ ਉਹ ਵੀ ਅਸੀਂ ਤੁਹਾਨੂੰ ਦਿਖਾਵਾਂਗੇ। ਆ ਬੇਟਾ ਕੱਢੋ।
ਹਾਂਜੀ। 1, 2, 3।
ਹਾਂਜੀ, ਆਹ ਕੱਪੜੇ ਭੇਜੇ ਨੇ ਜੀ, ਮੇਰੇ ਲਈ ਭੇਜੇ ਮੰਮੀ ਨੇ ਤੇ ਕੀਰਤ ਲਈ ਭੇਜੇ ਸੀ ਨਾ, ਤੇ ਉਹ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਆਹ ਕੀਰਤ ਦਾ ਸੂਟ ਹੈਗਾ। ਆਹ ਇਹਨਾਂ ਦੀ ਲੈਣ। ਆਹ ਮੰਮੀ ਨੇ ਮੇਰੇ ਲਈ ਸੂਟ ਭੇਜਿਆ ਹੈਗਾ। ਤੇ ਆਹ ਪੈਂਟ ਸ਼ਰਟ ਨਾਲ ਲਾਈ ਹੋਈ ਇਹਨਾਂ ਸੂਟ ਦੇ, ਇਹਨਾਂ ਲਈ ਭੇਜੀ ਇੱਕ ਪੈਂਟ ਸ਼ਰਟ। ਤੇ ਨਾਨਕੇ ਵੱਲੋਂ ਬੱਚਿਆਂ ਨੂੰ ਦਿੱਤਾ ਗਿਆ ਇਹ ਤੋਹਫਾ ਕੱਪੜੇ ਲੀੜੇ ਦਾ ਨਾ। ਤੇ ਬਹੁਤ ਵਧੀਆ ਲੱਗਦਾ ਬੱਚਿਆਂ ਨੂੰ ਵੀ ਚੱਲ ਜਾ ਆਏ ਹਨਾ। ਹਾਂ, ਮੈਂ ਤੇ ਇੱਕ ਦਿਨ ਹੀ ਗਈ ਸੀਗੀ।